ਅੱਜ ਸਾਡਾ ਜਿਹੜਾ ਸੀਗਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਆਉਣ ਦਾ, ਕਿਉਂਕਿ ਇੱਥੇ ਜਿਹੜੀ ਸਾਰੀਆਂ ਸੰਗਤਾਂ ਜਿਹੜੀਆਂ ਸੀਗੀਆਂ, ਇੱਥੇ ਸਾਰੇ ਲੋਕ ਜਿੰਨੇ ਵੀ ਸੀਗੇ ਸੇਵਾ ਕਰਦੇ, ਉਹਨਾਂ ਲਈ ਲੰਗਰ ਲੈ ਕੇ ਆਉਣ ਦਾ ਇਹ ਜਿਹੜਾ ਉਪਰਾਲਾ ਸੀਗਾ, ਇਹ ਸਾਰਾ ਖਾਲਸਾ ਏਡ ਦੀ ਤਰਫੋਂ ਜਿਹੜਾ ਹੋਇਆ ਔਰ ਖਾਲਸਾ ਏਡ ਦੀ ਸਾਰੀ ਟੀਮ ਜਿਹੜੀ ਹੈ ਇੱਥੇ ਲੰਗਰ ਲੈ ਕੇ ਪਹੁੰਚੀ ਔਰ ਜਿੰਨੇ ਵੀ ਇੱਥੇ ਸ਼ਰਧਾਲੂ ਸੀਗੇ, ਜਿੰਨੇ ਵੀ ਇੱਥੇ ਸੇਵਾ ਕਰਦੇ ਸੀਗੇ, ਸਫਾਈ ਕਰਦੇ ਸੀ ਗੁਰਦੁਆਰਾ ਸਾਹਿਬ ਦੀ। ਤੁਹਾਨੂੰ ਪਤਾ ਕਿ ਬਹੁਤ ਵੱਡਾ ਫਲੱਡ ਆਇਆ ਸੀ, ਉਹਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸਾਰਾ ਪਾਣੀ ਆ ਗਿਆ ਸੀਗਾ। ਉਹ ਜਦੋਂ ਪਾਣੀ ਆਇਆ ਸਾਰਾ ਤੇ ਉਹਦੇ ਨਾਲ ਬਹੁਤ ਸਾਰੀ ਜਗ੍ਹਾ ਤੇ ਜਿਹੜਾ ਹੈਗਾ ਗੰਦਗੀ ਫੈਲ ਗਈ ਸੀਗੀ ਤੇ ਉਹ ਜਿੰਨੀਆਂ ਵੀ ਸਾਰੇ ਲੋਕ ਨੇ, ਜਿੰਨੇ ਵੀ ਇੱਥੇ ਸੇਵਾ ਕਰ ਰਹੇ ਸੀਗੇ, ਇੱਥੇ ਉਹਨਾਂ ਨੂੰ ਲੰਗਰ ਛਕਾਇਆ ਉਹ ਖਾਲਸਾ ਏਡ ਦੀ ਤਰਫੋਂ। ਅਸੀਂ ਖਾਲਸਾ ਏਡ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਸੇਵਾ ਸਾਨੂੰ ਦਿੱਤੀ ਤਾਂ ਕਿ ਅਸੀਂ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਔਰ ਜਿੰਨੇ ਕਮਿਊਨਿਟੀਆਂ ਉਹਨਾਂ ਦੀ ਖਿਦਮਤ ਕਰ ਸਕੀਏ ਔਰ ਜਿੰਨੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆਪਣੇ ਸੇਵਾਦਾਰ ਨੇ ਜਾਂ ਜਿੱਥੇ ਜਿੱਥੇ ਕੋਈ ਲੋਕ ਬੈਠੇ ਨੇ, ਇਸ ਟਾਈਮ ਭੁੱਖੇ ਬੈਠੇ ਨੇ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਅਸੀਂ ਭਾਈ ਰਵੀ ਸਿੰਘ ਖਾਲਸਾ ਉਹਨਾਂ ਦਾ ਬਹੁਤ ਆ। ਮੈਂ ਸਾਰਿਆਂ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਗੁਰਦੁਆਰਾ ਸਾਹਿਬ ਦੀ ਸਫਾਈ ਦੇ ਵਿੱਚ, ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸਪੈਸ਼ਲ ਜਿਹੜਾ ਸਾਡਾ ਧੰਨਵਾਦ ਆ ਸਰਕਾਰ ਦਾ।